ਇਹ ਵੀ ਰੌਲਾ ਇਹਦਾ ਹੈਗਾ ਅਨੰਦਪੁਰ ਦਾ।
ਅੱਛਾ।
ਪਰ ਜੇ ਅਨੰਦਪੁਰ ਦੀ ਆਪਾਂ ਗੱਲ ਕਰੀਏ ਤੇ ਮੈਂ ਮੇਰੇ ਜੋ ਮੇਰੀ ਸੋਚ ਹੈ, ਜੇ ਆਪਾਂ ਤਰਕ ਦੇ ਆਧਾਰ ਤੇ ਵੀ ਕਰੀਏ ਵੀ ਉੱਥੇ ਮਾਝੇ ਵਾਲੇ ਤੇ ਇਕੱਲੇ ਦਾ ਨਹੀਂ ਮਾਝੇ ਵਾਲਿਆਂ ਨੂੰ ਤੇ ਇਕੱਲੇ ਨੂੰ ਭੁੱਖ ਨਹੀਂ ਲੱਗੀ।
ਨਹੀਂ ਹੈਗੇ। ਨਹੀਂ ਲੱਗੀ।
ਉੱਥੇ ਤੇ ਸਾਰੇ ਹਿੰਦੁਸਤਾਨ ਦੇ ਸਿੱਖ ਹੋਣਗੇ।
ਹੂੰ।
ਤੇ ਉਹਦੇ 'ਚ ਹੋ- ਹੋਰਨਾਂ ਦੇ ਵੀ ਹੋਣਗੇ।
ਹੋਣਗੇ ਜੀ, ਮਾਲਵੇ ਤੋਂ ਵੀ, ਦੁਆਬੇ ਤੋਂ ਵੀ ਹੋਣਗੇ।
ਦੁਆਬੇ ਦੇ ਹੋਣਗੇ, ਮਾਲਵੇ ਤੋਂ ਹੋਣਗੇ, ਬਾਹਰਲੀਆਂ ਸਟੇਟਾਂ ਤੋਂ ਵੀ ਹੋਣਗੇ, ਕਿਉਂਕਿ ਗੁਰੂ ਸਾਹਿਬ ਤੇ ਸਾਰੇ ਇੰਡੀਆ ਦੇ ਸਿੱਖ ਹੈਗੇ।
ਹਾਂਜੀ ਹਾਂਜੀ ਹਾਂਜੀ। ਆ ਥੋੜਾ ਜਿਹਾ ਜਿਹੜਾ ਹੈਗਾ ਵਾ ਪੁਰਾਤਨ ਦ੍ਰਿਸ਼ ਆਪਾਂ ਵੇਖਾਂਗੇ। ਆ ਦੁਕਾਨਾਂ ਪੁਰਾਣੀਆਂ, ਇਹਨਾਂ ਦੀ ਉਮਰ ਅੱਜ ਕਹਿੰਦੇ ਕਿ ਸਾਡੀ ਸੱਤਰ ਤੋਂ ਪਲੱਸ ਪਝੱਤਰ ਸਾਲ, ਤੇ ਇਹਨਾਂ ਦੀ ਸੰਭਾਲ ਤੋਂ ਪਹਿਲਾਂ ਦੀਆਂ ਦੁਕਾਨਾਂ ਬਣੀਆਂ ਵਾ। ਤੇ ਇਹ ਉਸ ਸਮੇਂ ਕਰਿਆਨੇ ਦੀਆਂ ਦੁਕਾਨਾਂ ਹੀ ਆ, ਸਾਰੀ ਗਲੀ ਮਾਰਕੀਟ ਜਿਹੜੀ ਆ ਉਸੇ ਤਰ੍ਹਾਂ ਪੁਰਾਤਨ ਬਣੀ ਆ। ਇਹਨਾਂ ਨੇ ਇੱਥੇ ਆਪਣਾ ਬਚਪਨ ਗੁਜ਼ਾਰਿਆ ਵਾ। ਉਹ ਸਮੇਂ ਜਿਹੜੇ ਜਿੰਦਰੇ ਸੀ ਉਹ ਵੀ ਅਜੇ ਵੇਖ ਲਓ, ਜਿੰਦਰੇ ਵੀ ਕਿਹੜੇ ਟਾਈਪ ਦੇ ਹੁੰਦੇ ਸੀ, ਜਿੰਦਰੇ ਵੀ ਲੱਗੇ ਨੇ। ਜਿੰਦਰਾ ਵੇਖੀਏ ਨਜ਼ਦੀਕੀ ਦੇ ਨਾਲ ਤੇ ਕਿੱਡੀ ਕਿਹੋ ਜਿਹੀ ਕਾਰਾਗਰੀ ਦਾ ਜਿੰਦਰਾ ਸੀਗਾ। ਹਾਂਜੀ, ਆਪਾਂ ਨਗਰ ਸੁਰ ਸਿੰਘ ਦੇ ਦਰਸ਼ਨ ਕੀਤੇ ਆ, ਪੁਰਾਣੇ ਸਿੰਘਾਂ ਯੋਧਿਆਂ ਬਾਰੇ ਬਾਬਾ ਜੀ ਨਾਲ ਵਿਚਾਰ ਕੀਤੀ ਆਪਾਂ। ਇਹ ਅੰਕਲ ਗੁਰਮੇਜ ਸਿੰਘ ਸੁਰ ਸਿੰਘ ਦੇ ਵਸਨੀਕ ਨੇ। ਇਹਨਾਂ ਨੂੰ ਇਤਿਹਾਸ ਦੇ ਜਿੰਨੇ ਵੀ ਆਪਾਂ ਇਹਨਾਂ ਨਾਲ ਪੰਨੇ ਫਰੋਲੇ ਨੇ। ਸੋ ਮੈਂ ਆਸ ਕਰਦਾ ਕਿ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ। ਇਹ ਭਾਈ ਮਹਾਂ ਸਿੰਘ ਜੀ ਦਾ ਘਰ ਆ, ਜੱਦੀ ਘਰ ਆ, ਜਿੱਥੇ ਭਾਈ ਮਹਾਂ ਸਿੰਘ ਜੀ ਰਹਿੰਦੇ ਰਹੇ, ਆਪਣਾ ਜੀਵਨ ਬਤੀਤ ਕਰ, ਜਿੱਥੇ ਬਚਪਨ ਵਿੱਚ ਰਿਹਾ, ਜਵਾਨੀ ਹੋਈ, ਵਿਆਹ ਹੋਇਆ, ਤੇ ਇਹ
ਇਹ ਜਿੱਥੇ ਬਚਪਨ ਉਹਨਾਂ ਦਾ ਗੁਜ਼ਰਿਆ, ਜਵਾਨੀ ਹੋਈ ਆ, ਵਿਆਹ ਹੋਇਆ, ਸਮਝੇ। ਉਹਨਾਂ ਦੀ ਗਾਂਹ ਜਿਹੜੀ ਉੱਥੋਂ ਔਲਾਦ ਚੱਲੀ ਉਹਨਾਂ ਦੇ ਭਰਾ ਦੀ, ਬਾਬਾ ਮਹਾਂ ਸਿੰਘ ਤੇ ਬਾਬਾ ਸ਼ੇਰ ਸਿੰਘ ਦੋਵੇਂ ਜਾਂ ਮੁਕਤਸਰ ਦੀ ਜੰਗ ਵਿੱਚ ਸ਼ਹੀਦ ਹੋ ਗਏ ਆ।
ਤੇ ਆਪਾਂ ਅੱਜ ਖੜੇ ਆ ਬਾਬਾ ਮਹਾਂ ਸਿੰਘ ਜੀ ਦੀ ਜਿਹੜੀ ਬੰਸਾਵਲੀ ਆ ਉਹਨਾਂ ਦੇ ਨਾਲ, ਉਹਨਾਂ ਦਾ ਇਹ ਪਰਿਵਾਰ ਆ। ਅੱਗੇ ਆਪਾਂ ਨੂੰ ਇਤਿਹਾਸ ਨਾਲ ਹੋਰ ਵੀ ਜਾਣੂ ਕਰਾਉਣਗੇ।
ਸਾਡੀ ਜਿਹੜੀ ਉਹ ਪੀੜ੍ਹੀ ਵੀ ਚੱਲਦੀ ਉਹ ਵੀ ਦੱਸਦੇ ਨੇ ਵੀ ਬਾਬਾ ਮਾਨ ਸਿੰਘ, ਬਾਬਾ ਸਹੇਲ ਸਿੰਘ ਤੇ ਬਾਬਾ ਰਣ ਸਿੰਘ ਤਿੰਨ ਭਰਾ ਸੀ।
ਹਾਂਜੀ ਹਾਂਜੀ।
ਇਹਨਾਂ ਦੇ ਕੋਈ ਬਾਬੇ ਮਾਨ ਸਿੰਘ ਦਾ ਇੱਕੋ ਹੀ ਲੜਕਾ ਹੋਇਆ ਸੀ ਜਮੀਰ ਸਿੰਘ, ਜਿਹੜਾ ਕਿ ਸਾਧ ਹੋ ਗਿਆ ਸੀ। ਗੰਡੀਵੰਡ ਦਰਬਾਰ ਨਾਲ ਉਹਨੇ ਆਪਣਾ ਹਿੱਸਾ ਲਾ ਦਿੱਤਾ। ਜਿਹੜਾ ਹੁਣ ਵੀ ਪਈ ਜਿਹੜੀ ਆ ਨਾ ਬਾਬੇ ਇਹਨਾਂ ਤੋਂ ਬਾਬੇ ਬਿਧੀ ਚੰਦਿਆਂ ਕੋਲ ਉਹਦੀ ਹੈਗੀ ਆ, ਉਹ ਇਹਨਾਂ ਇਹਨਾਂ ਕੋਲ ਸਰਬਰਾਹੀ ਉਹਦੀ, ਸਮਝੇ।
ਅੱਛਾ, ਠੀਕ ਹੈ। ਇਹਨਾਂ ਕੋਲ ਰਹੀ।
ਤੇ ਹੁਣ ਜਿਹੜੀ ਸੇਵਾ ਜਿਹੜੀ ਬਾਬੇ ਮਾਨ ਸਿੰਘ ਦਾ ਗੁਰਦੁਆਰੇ ਯਾਦ ਵਿੱਚ ਬਣਿਆ ਬਾਹਰ, ਉਹ ਵੀ ਸੇਵਾ ਬਾਬੇ ਅਵਤਾਰ ਸਿੰਘ ਕਰਾ ਰਿਹਾ।
ਠੀਕ ਹੈ।
ਤੇ ਮਹਾਰਾਜ ਫਤਿਹ।
ਅੱਛਾ, ਜਿੱਦਾਂ ਇੱਕ ਫਿਲਮ ਵੀ ਆਈ ਸੀ ਤੇ ਇੱਕ ਇਤਿਹਾਸ ਵੀ ਕਹਿੰਦੇ ਆ ਕਿ ਬੇਦਾਵਾ ਜਿਹੜਾ ਅਨੰਦਪੁਰ ਸਾਹਿਬ ਲਿਖਿਆ ਗਿਆ ਸੀ।
ਨਹੀਂ, ਉਹਦੇ ਚ ਵੀ ਤੁਹਾਨੂੰ ਮੈਂ ਦੱਸਾਂ ਵੀ ਜਿਹੜੇ ਆ ਨਾ ਉਹ ਅਜੇ ਤੱਕ ਇਤਿਹਾਸਕਾਰ ਜਿਹੜੇ ਆ ਨਾ ਕੋਈ ਪੜ੍ਹਦੇ ਨਹੀਂ ਗੇ ਬਹੁਤਾ, ਜਿਹੜੇ ਨਾ ਡੂੰਘਾਈ ਚ ਨਹੀਂ ਜਾਂਦੇ। ਇਸ ਤਰ੍ਹਾਂ ਵੀ ਬਾਬਾ ਮਾਨ ਸਿੰਘ ਜਦੋਂ ਹੈਗੇ ਆ ਤਿੰਨ ਭਰਾ,
ਹਾਂਜੀ,
ਤੇ ਬਾਬੇ ਮਾਨ ਸਿੰਘ ਦੇ ਵੀ ਗਾਂਹ ਜਿਹੜੇ ਬਾਪ ਸੀ ਉਹ ਵੀ ਤਿੰਨ ਭਰਾ ਸੀ, ਬਾਬਾ ਟੇਕ ਸਿੰਘ, ਬਾਬਾ ਭਾਗ ਸਿੰਘ, ਬਾਬਾ ਬਾਗ ਸਿੰਘ।
ਠੀਕ ਹੈ ਜੀ। ਹੂੰ ਹੂੰ
ਬਾਬੇ ਬਾਗ ਸਿੰਘ ਦੀ ਗਾਂਹ ਬਾਬਾ ਮਾਨ ਸਿੰਘ, ਸੇਲ ਸਿੰਘ ਤੇ ਰਣ ਸਿੰਘ ਹੋਏ ਆ।
ਹੂੰ
ਉਹਨਾਂ ਦੀ ਗਾਂਹ ਪੀੜ੍ਹੀ ਚੱਲੀ ਗਈ।
ਹੂੰ
ਜੇ ਵੇਲੇ ਉਥੋਂ ਕੋਈ ਬਾਬੇ ਗੁਰੂ ਗੋਬਿੰਦ ਸਿੰਘ ਜਿਹੜੇ ਆਏ ਆ ਨਾ ਚਮਕਾ ਚਮਕੌਰ ਸਾਹਿਬ ਦੀ ਗੜੀ ਤੋਂ ਹੁੰਦੇ ਹੋਏ ਜਾਂ ਗਾਂਹ ਰਾਮੇ ਵਾਲੇ ਜਦੋਂ ਪਹੁੰਚ ਗਏ ਆ, ਉਦੋਂ ਮਾਈ ਭਾਗੋ ਜਿਹੜੀ ਆ ਨਾ ਝਬਾਲ ਦੀ, ਉਹਦੇ ਸਹੁਰਿਆਂ ਦੀ ਡੈਥ ਹੋਈ ਸੀ ਕੋਈ ਪੱਟੀ।
ਹੂੰ
ਉਹਦੇ ਸਹੁਰੇ ਦੀ ਡੈਥ ਸੀ ਜਾਂ ਕੋਈ ਦੱਸਦੇ ਆ ਜਿਹੜੀ ਹੁੰਦਾ ਸਾਨੂੰ, ਮੈਂ ਕੋਈ ਇਤਿਹਾਸ ਦਾ ਵਿਦਿਆਰਥੀ ਨਹੀਂ, ਮੈਨੂੰ ਬਹੁਤਾ ਪਤਾ ਨਹੀਂ ਇਹਦੇ ਬਾਰੇ।
ਹਾਂਜੀ ਹਾਂਜੀ।
ਉੱਥੇ ਇਕੱਠੇ ਹੋਏ ਸਾਰੇ ਪਿੰਡ ਦੇ ਬੰਦੇ, ਜਦੋਂ ਉੱਥੇ ਗਏ ਆ ਸਾਰੇ, ਇੱਥੇ ਸਾਡੇ ਪਿੰਡ ਦੇ ਵੀ ਗਏ, ਬਾਬੇ ਮਾਨਸੋਂ ਵੀ ਗਏ।
ਹੂੰ।
ਇਹਨਾਂ ਜਾ ਕੇ ਉੱਥੇ ਜਦੋਂ ਗੱਲਬਾਤ ਹੋਈ ਵੀ ਗੱਲ ਛਿੜੀ ਵੀ ਬਾਬੇ ਗੁਰੂ ਗੁਰੂ ਗੋਬਿੰਦ ਸਿੰਘ ਉਹਨਾਂ ਤੇ ਬੜੀ ਮਾੜੀ ਗੱਲ ਹੋਈ ਵੀ ਆਹ ਕੁਛ ਹੋ ਗਿਆ ਹੈ ਤੇ ਗੁਰੂ ਸਾਹਿਬ ਨੂੰ ਮਿਲਣਾ ਚਾਹੀਦਾ ਜਾ ਕੇ।
ਹੂੰ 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 ਹੂੰ
ਇਹ ਫਿਰ ਗੁਰਮਤਾ ਕਰਕੇ ਉੱਥੋਂ ਗਏ ਆ, ਜੇ ਵੇਲੇ ਇਹ ਰਾਮੇ ਵਾਲੇ ਜਾ ਕੇ ਗੁਰੂ ਸਾਹਿਬ ਨੂੰ ਮਿਲੇ ਆ।
ਠੀਕ ਹੈ ਜੀ।
ਤੇ ਰਾਮੇ ਵਾਲੇ ਜਦੋਂ ਮਿਲੇ ਤੇ ਭਾਗ ਸਿੰਘ ਤੇ ਦਰਬਾਰਾ ਸਿੰਘ ਜਿਹੜਾ ਸੀ, ਇਹ ਮਾਈ ਭਾਗੋ ਦੇ ਭਰਾ ਸੀਗੇ।
ਹਾਂਜੀ।
ਇਹ ਹੀ ਚੌਧਰੀ ਬਾਬੇ ਲੰਗਾਹ ਦੀ ਔਲਾਦ।
ਹਾਂਜੀ।
ਤੇ ਇਹ ਸਰਕਾਰੀ ਦਰਬਾਰ ਇਹਨਾਂ ਦਾ ਹੈਗਾ ਸੀ ਹਿਸਾਬ ਕਿਤਾਬ।
ਹਾਂਜੀ।
ਇਹ ਫਿਰ ਗੁਰੂ ਗੋਬਿੰਦ ਸਿੰਘ ਨੇ ਜਦੋਂ ਗੱਲਬਾਤ ਹੋਈ ਜਾਂਦੇ ਵੀ ਆਪਾਂ ਸਰਕਾਰ ਨਾਲ ਸੁਲ੍ਹਾ ਕਰ ਲਈਏ। ਮਹਾਰਾਜ ਨੇ ਕਿਹਾ ਵੀ ਸੁਲ੍ਹਾ ਕਾਹਦੀ ਕਰ ਲਈਏ, ਵੀ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਮਾਤਾ ਵੀ ਸ਼ਹੀਦ ਹੋ ਗਈ, ਗੁਰੂ ਅਰਜਨ ਦੇਵ ਸਾਹਿਬ ਵੀ ਸ਼ਹੀਦ ਹੋ ਗਏ, ਤੇਗ ਬਹਾਦਰ ਸਾਹਿਬ ਵੀ ਸ਼ਹੀਦ ਹੋ ਗਏ, ਉਦੋਂ ਤੁਸੀਂ ਕਿੱਥੇ ਹੋ? ਤੇ ਆਏ ਫਿਰ ਇਹ ਆਂਦੇ ਵੀ ਚੌਧਰੀ ਗਏ ਸਰਕਾਰੀ ਬੰਦੇ ਹੋਣ ਕਰਕੇ ਆਂਦੇ ਵੀ ਸਾਨੂੰ ਫਿਰ ਮੁਸ਼ਕਲ ਆ ਜੀ ਤੁਹਾਡੀ ਸਿੱਖੀ ਕਮਾਉਣੀ।
ਹੂੰ।
ਉਹਦੇ ਫਿਰ ਮੁਸ਼ਕਲ ਆ ਤੇ ਤੁਸੀਂ ਫਿਰ ਨਾ ਕਮਾਓ, ਅਸੀਂ ਕਿਹੜਾ ਤੁਹਾਨੂੰ ਸੱਦਿਆ।
ਹੂੰ।
ਇਹ ਤੁਸੀਂ ਲਿਖ ਦਿਓ ਵੀ ਤੁਸੀਂ ਇਹ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਚੇਲੇ ਨਹੀਂ। ਤੇ ਉਹ ਇਹਨਾਂ ਨੇ ਦਰਬਾਰਾ ਹੋਣ ਤੇ ਜਿਹੜਾ ਭਾਗ ਸਿੰਘ ਸੀ ਇਹਨਾਂ ਨੇ ਲਿਖ ਦਿੱਤਾ,
ਤੁਸੀਂ ਹੂੰ। ਅੱਛਾ, ਬੇਦਾਵਾ ਲਿਖਤਾ ਇਹਨਾਂ ਨੇ।
ਜਵਾ ਦੇ ਦਿੱਤਾ। ਤੇ ਬਾਬਾ ਮਾਨ ਸਿੰਘ ਤੇ ਜਿਹੜੀ ਮਾਈ ਭਾਗੋ ਇਹਨਾਂ ਬੜਾ ਬੁਰਾ ਬਣਾਇਆ ਵੀ ਇਹਨਾਂ ਕੀ ਕੀਤਾ, ਸਾਡੇ ਤੇ ਅੱਗੇ ਮਾਝੇ ਤੇ ਦਾਗ ਲਾਇਆ ਉਹਨੇ ਦੁਨੀ ਚੰਦ ਨੇ, ਤੇ ਇਹਨਾਂ ਨੇ ਹੋਰ ਕਾਲਾ ਟਿੱਕਾ ਲਾਤਾ।
ਹੂੰ।
ਉਹ ਚਲੋ ਇਹਨਾਂ ਦੀਆਂ ਗੱਲਾਂ ਬਾਤਾਂ ਹੋ ਕੇ ਜਦੋਂ ਮਹਾਰਾਜ ਨਾਲ ਨਾਰਾਜ਼ ਹੋਏ ਤੇ ਉਹ ਉਹ ਇਹਨਾਂ ਦੇ ਔਖੇ ਹੋ ਗਏ ਵੀ ਤੂੰ ਆਹ ਕੀ ਕੀਤਾ। ਮੁੜ ਕੇ ਉਹ ਜਦੋਂ ਮਹਾਰਾਜ ਨੇ ਉਦੋਂ ਸੂਈਏ ਨੇ ਸਭ ਖਬਰ ਦੇ ਦਿੱਤੀ ਵੀ ਜਿਹੜਾ ਵਜ਼ੀਰਾ ਉਹ ਫੌਜ ਲੈ ਕੇ ਤੁਰਿਆ ਆਉਂਦਾ ਤੇ ਆਪਾਂ ਮਹਾਰਾਜ ਕੋਈ ਜੰਗ ਦਾ ਸਮਾਨਾ ਬਣਾਈਏ। ਤੇ ਮਹਾਰਾਜ ਨੇ ਕੋਈ ਗੱਲ ਨਹੀਂ, ਜੇ ਉਹ ਆਉਣ ਡਿਆ ਤੇ ਇੱਧਰ ਵੀ ਆ ਗਿਆ, ਇਹਨੂੰ ਸੰਭਾਲਣ ਵਾਲੇ ਵੀ ਆ ਗਏ।
ਹਾਂਜੀ।
ਉਹ ਬਾ- ਮਹਾਰਾਜ ਨੇ ਉੱਥੋਂ ਕੂਚ ਕਰ ਦਿੱਤਾ ਰਾਮੇ ਨੇ। ਉਦੋਂ ਕੂਚ ਕਰਦਿਆਂ ਕਰਦਿਆਂ ਗਾਂਹ ਚੋਂ ਕੋਟਕਪੂਰੇ ਤੋਂ ਹੁੰਦੇ ਹੁੰਦੇ ਮੁਕਤਸਰ ਸਾਹਿਬ ਪਹੁੰਚ ਗਏ। ਇਹ ਮਗਰ ਮਗਰ ਜਿਹੜੇ ਸਿੰਘ ਆਪਣੇ ਮਾਝੇ ਦੇ, ਇਹ ਮਗਰੇ ਤੋਂ ਮਹਾਰਾਜ ਨੇ ਟਿੱਬੀ ਸਾਹਿਬ ਡੇਰਾ ਲਾ ਲਿਆ ਤੇ ਬਾਬੇ ਮਾਨ ਸਿੰਘ ਹੋਣਾ ਤੇ ਬਾਬਾ ਮਾਈ ਭਾਗੋ ਨੇ ਜਿਹੜਾ ਜਿਹੜਾ ਇਹਨਾਂ ਦਾ ਜਥਾ ਸੀ ਮਾਝੇ ਦਾ, ਇਹਨਾਂ ਨੇ ਜਿਹੜਾ ਉਹ ਇਸੇ ਡੇਰਾ ਲਾ ਲਿਆ ਮੁਕਤਸਰ ਦੇ ਉਰਲੇ ਪਾਸੇ ਰਾਹ 'ਚ ਵੀ, ਮਤਲਬ ਸਾਨੂੰ ਟੱਕਰਨ ਪਹਿਲਾਂ।
ਹੂੰ। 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 ਹੂੰ।
ਉਹ ਚਲੋ ਇਹੋ ਹੀ ਮਹਾਰਾਜ ਨੇ ਕਿਰਪਾ ਕੀਤੀ ਵੀ ਉਹ ਇਹਨਾਂ ਨਾਲ ਹੀ ਫੌਜ ਦਾ ਟੱਕਰ ਹੋਇਆ, ਇਹਨਾਂ ਫੌਜ ਦੇ ਆਹੂ ਲਾਤੇ।
ਹੂੰ।
ਉਹ ਜਦੋਂ ਆਹੂ ਲਾਤੇ ਤੇ ਫੇਰ ਜਦੋਂ ਫੌਜ ਦਾ ਲੜਦਿਆਂ ਮਰਦਿਆਂ ਉਹ ਫੌਜ ਵੀ ਬੜੀ ਮਰੀ, ਇਹਨਾਂ ਦੇ ਵੀ ਸਿੰਘ ਸ਼ਹੀਦ ਹੋ ਗਏ ਤੇ ਪਾਣੀ ਦੀ ਬੜੀ ਕਿੱਲਤ ਸੀ। ਉਹ ਫਿਰ ਜਿਹੜਾ ਜਿਹੜਾ ਵਜ਼ੀਰਾ ਸੀ ਉਹਨੂੰ ਪੁੱਛਣ ਲੱਗਾ ਕੋਟਕਪੂਰੇ ਜਿਹੜਾ ਸੀ ਉਹਨੂੰ ਵੀ ਹੁਣ ਪਾਣੀ ਦੱਸ ਕਿੱਥੇ ਆ। ਆਉਂਦਾ ਵੀ ਜੇ ਅੱਗੇ ਜਾਏਗਾ ਤੇ ਤੀਹ ਹੋਊ, ਜੇ ਪਿੱਛੇ ਜਾਏਂਗੇ ਦਸ ਕੋ ਦੇ। ਆਉਂਦਾ ਫਿਰ ਫੌਜ ਤੇ ਢਾਈ ਮਰ ਜੂ। ਆਂਦਾ ਫਿਰ ਪਿੱਛੇ ਜਾਣਾ ਹੀ ਠੀਕ ਆ। ਜਦੋਂ ਉਹਨਾਂ ਆਪਣੀਆਂ ਲਾਸ਼ਾਂ ਵੀ ਨਹੀਂ ਸੰਭਾਲੀਆਂ, ਉਹ ਪਛਾਣ ਮੁੜ ਗਏ। ਜਦੋਂ ਇਹ ਪਛਾਣ ਮੁੜ ਗਈ ਫੌਜ ਮੁਗਲ ਫੌਜ ਤੇ ਮਹਾਰਾਜ ਫਿਰ ਜੰਗ ਦੇ ਮੈਦਾਨ ਚ ਆਏ ਤੇ ਉਹਨਾਂ ਨੇ ਆ ਕੇ ਜਿਹੜੇ ਸਿੰਘ ਆਪਣੇ ਸਾਰੇ ਸ਼ਹੀਦ ਹੋਏ ਉਹਨਾਂ ਨੇ ਕਿਸੇ ਨੂੰ ਪੰਜ ਹਜ਼ਾਰ ਦਸ ਹਜ਼ਾਰ ਸਾਰੇ ਮਤਲਬ ਤਰ੍ਹਾਂ ਕਿਤਾਬ ਵੰਡਦੇ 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 ਜਦੋਂ ਬਾਬੇ ਮਹਾਂ ਸਿੰਘ ਕੋਲ ਆਏ ਤੇ ਉਹ ਆਪਣਾ ਇਹ ਸਹਿਕਦੇ ਸੀ। ਇਹਨਾਂ ਨਾਲ ਜਦੋਂ ਮੁੱਖ ਸਾਫ਼ ਕਰਕੇ ਉਹਨਾਂ ਨੇ ਆਪਣੀ ਪੱਟ ਤੇ ਰੱਖ ਕੇ ਮਾਂ ਅੰਮ੍ਰਿਤ ਦੇ ਛਿੱਟੇ ਮਾਰੇ ਤੇ ਜਾਂ ਹੋਸ਼ 'ਚ ਲਿਆਂਦਾ ਤੇ ਲਿਆ ਕੇ ਤੇ ਫਿਰ ਜਦੋਂ ਉਹਨਾਂ ਵੇਖਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਆ ਗਏ ਆ, ਉਹਨਾਂ ਨੇ ਨਮਸਕਾਰ ਕੀਤੀ, ਉਹਨਾਂ ਨੇ ਸ਼ੁਕਰ ਆ ਗਏ ਤੁਹਾਡੇ ਦਰਸ਼ਨਾਂ ਨੂੰ ਚਾਹੁੰਦੇ ਆ। ਉਹਨੇ ਦੱਸ ਮੰਗਦਾ ਕਿ ਤੁਹਾਡੀ ਬੜੀ ਕੁਰਬਾਨੀ ਸਿੰਘਾ, ਦੱਸੋ ਮੰਗਦੇ ਕੀ ਹੈ, ਜੋ ਮੰਗਣਾ ਮੰਗ, ਜੋ ਜਾਣਾ ਉਹ ਦੇ ਦਿੰਦੇ ਆ। ਆਂਦੇ ਮਹਾਰਾਜ ਕੁਛ ਨਹੀਂ, ਕੋਈ ਮੰਗ ਨਹੀਂ ਸਾਡੀ। ਆਂਦੇ ਵੀ ਨਹੀਂ ਤਾਂ ਵੀ ਆਂਦੇ ਸਾਡੀ ਮੰਗ ਹੀ ਕੋਈ ਨਹੀਂ, ਸਾਡੇ ਆ ਵੀ ਜਿਹੜਾ ਉਹ ਜਿਹੜੇ ਅੱਖਰ ਪਾ ਕੇ ਆਏ ਆ ਨਾ ਕਾਲੇ, ਉਹ ਉਹ ਪੜ੍ਹ ਦਿਓ। ਮਹਾਰਾਜ ਆਂਦੇ ਵੀ ਟੁੱਟੀ ਸੋ ਨਖੁੱਟੀ ਜਿੰਨਾ ਨਹੀਂ ਉਹ ਤੂੰ ਉਹਨਾਂ ਤੋਂ ਕੀ ਲੈਣਾ, ਤੂੰ ਆਪਣੀ ਗੱਲ ਕਰ, ਤੂੰ ਕੁਰਬਾਨੀ ਤੇਰੀ ਤੂੰ ਅਸੀਂ ਜਾਣਦੇ ਆ।
ਹੂੰ।
ਉਹ ਆਂਦੇ ਨਾ ਮਹਾਰਾਜ ਇਹ ਕੰਮ ਨਹੀਂ ਮੈਂ ਕਰਨਾ, ਮੇਰੇ ਇਲਾਕੇ ਦੇ ਬੰਦੇ ਆ, ਇਲਾਕੇ ਦੀ ਰੱਖੋ, ਉਹ ਬਦਾਵਾ ਪਾੜੋ। ਫਿਰ ਮਹਾਰਾਜ ਨੇ ਬਾਬੇ ਮਹਾਂ ਸਿੰਘ ਦੀ ਬੇਨਤੀ ਮੰਨ ਕੇ ਬਦਾਵਾ ਪਾੜਤਾ। ਇਹ ਗੱਲ ਜ਼ਰੂਰ ਆ ਪੱਕੀ ਵੀ ਜਿਹੜਾ ਬਾਬਾ ਮਹਾਂ ਸਿੰਘ ਆ ਜਾਂ ਮਾਈ ਭਾਗੋ ਆ, ਇਹ ਬਦਾਵਾ ਲਿਖਣ ਵਾਲਿਆਂ ਦਾ ਉੱਥੇ ਅਨੰਦਪੁਰ ਸਾਹਿਬ ਨਹੀਂ ਸੀ।
ਨਹੀਂ ਸੀਗੇ। ਹੂੰ।
ਬਾਬਾ ਮਾਨ ਸਿੰਘ ਸੁਰ ਸਿੰਘ ਸੀਗੇ, ਗੁਰੂ ਦੇ ਸਿੱਖ ਸੀਗੇ, ਅੰਮ੍ਰਿਤ ਇਹਨਾਂ ਛਕਿਆ ਸੀ, ਲੇਕਿਨ ਬਾਕੀ ਇਹ ਇੱਥੇ ਸੀਗੇ, ਪਿੰਡ ਸੀਗੇ।
ਹੂੰ।
ਨਾਲ ਇਹ ਵੀ ਆ ਇਸ ਦੀ ਪੜ੍ਹੋ ਤੁਸੀਂ, ਗੁਰੂ ਗੋਬਿੰਦ ਸਿੰਘ ਨੂੰ ਜਦੋਂ ਘੇਰਾ ਪੈਂਦਾ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ ਇਹ ਆਰਡਰ ਦਿੱਤਾ ਹੈ ਵੀ ਜਿਹੜੇ ਪਰਿਵਾਰਾਂ ਵਾਲੇ ਸਿੱਖ ਆ ਉਹ ਪਿੰਡਾਂ ਨੂੰ ਚਲੇ ਜਾਓ।
ਹੂੰ।
ਜਿਹੜੇ ਵੀ ਪਰਿਵਾਰ ਆਏ ਆ ਉਹ ਗੁਰੂ ਸਾਹਿਬ ਦੇ ਹੁਕਮ ਮੁਤਾਬਕ ਆਏ।
ਹੂੰ।
ਸਿਰਫ ਉੱਥੋਂ ਭੱਜਾ ਤੇ ਦੁਨੀ ਚੰਦ ਭੱਜਾ,
ਅਨੰਦਪੁਰ ਸਾਹਿਬ ਤੋਂ ਦੁਨੀ ਚੰਦ ਭੱਜਾ।
ਅਨੰਦਪੁਰ ਸਾਹਿਬ ਤੋਂ ਦੁਨੀ ਚੰਦ ਭੱਜਾ ਵਾ। ਜਦੋਂ ਉਹ ਵੀ ਭੱਜਾ, ਜਦੋਂ ਵੀ ਉਹਨਾਂ ਨੇ ਪਹਾੜੀ ਰਾਜਾ ਨੇ ਹਾਥੀ ਲਿਆਂਦਾ ਨਾ ਸ਼ਰਾਬੀ ਕਰਕੇ ਵੀ ਅਸੀਂ ਮਕਾਲਾ, ਜਦੋਂ ਸੂਹੀਏ ਨੇ ਸਾਫ ਖਬਰ ਦਿੱਤੀ ਵੀ ਹਾਥੀ ਜਿਹੜਾ ਨਾ ਆਪਾਂ ਦਰਵਾਜ਼ਾ ਤੋੜਨਾ ਲੋਹਗੜ੍ਹ ਦਾ, ਹਾਥੀ ਤੋੜੂਗਾ। ਜਦੋਂ ਮਹਾਰਾਜ ਕਵੀ ਤੋਂ ਨਾ ਸਿੰਘਾਂ ਨੇ ਮਹਾਰਾਜ ਨੂੰ ਜਦੋਂ ਦੱਸਿਆ ਵੀ ਹਾਥੀ ਨੇ ਇਸ ਤਰ੍ਹਾਂ ਆਉਣਾ ਜੀ, ਤੇ ਉਹ ਆਂਦੇ ਕੋਈ ਗੱਲ ਨਹੀਂ, ਜੇ ਹਾਥੀ ਉਹਨਾਂ ਦਾ ਆਉਂਦਾ ਤੇ ਆਪਣੇ ਕੋਲ ਹਾਥੀ ਹੈਗਾ ਦੁਨੀ ਚੰਦ।
ਹੂੰ।
ਉਹ ਦੁਨੀ ਚੰਦ ਬੇਅਮਰਤੀਆ ਸੀ, ਉਹਨੇ ਅੰਮ੍ਰਿਤ ਨਹੀਂ ਛਕਿਆ, ਕੜਾਹ ਕੜੂ ਛਕਦਾ ਸੀ ਬਥੇਰਾ ਤੇ ਸਰੀਰ ਦਾ ਬੜਾ ਭਾਰਾ ਸੀ, ਹਾਥੀ ਸੀਗੇ ਹਿਸਾਬ ਨਾਲ।
ਹੂੰ ਹੂੰ ਹੂੰ।
ਉਹ ਘਬਰਾ ਗਿਆ ਵੀ ਇਹ ਕੀ ਗੱਲ ਹੋ ਗਈ, ਮੈਂ ਹਾਥੀ ਨਾਲ ਮੁਕਾਬਲਾ ਕਿੱਥੋਂ ਕਰ ਲੂੰ, ਕਿਉਂਕਿ ਉਹਦੇ ਚ ਸਿਦਕ ਨਹੀਂ, ਸਿਦਕੀ ਨਹੀਂ ਸੀਗਾ, ਸਿਦਕੀ ਸਿੱਖ ਨਹੀਂ ਸੀਗਾ।
ਹੂੰ। ਸਦਕੀ ਸਿੱਖ ਨਹੀਂ।
ਉਹਨੇ ਫਿਰ ਨਾਲ ਹੋਰ ਜਿਹੜੇ ਮੇਰੇ ਅੱਗੇ ਹੋਰ ਨਾਲ ਕੜਾਹ ਖਾਣ ਲੱਗੇ ਸੀ, ਉਹਨਾਂ ਨੂੰ ਉਹਨੇ ਗੰਢ ਲਿਆ।
ਹੂੰ ਹੂੰ।
ਉਹ ਫਿਰ ਰਾਤ ਭੱਜ ਉੱਠੇ।
ਹੂੰ ਹੂੰ
ਉਹ ਜਿਹੜੇ ਭੱਜ ਕੇ ਆ ਗਏ, ਭੱਜ ਕੇ ਆਏ, ਜਿਸ ਤਰ੍ਹਾਂ ਵੀ ਆ ਗਏ, ਆ ਕੇ ਫਿਰ ਉਹ ਆਪਣੇ ਪਿੰਡ ਆ ਕੇ ਤੇ ਸੱਪ ਲੜ ਕੇ ਮਰ ਗਿਆ। ਉਹ ਫਿਰ ਮਹਾਰਾਜ ਨੂੰ ਕਿਸੇ ਨੇ ਜਦੋਂ ਸਵੇਰੇ ਸਿੰਘਾਂ ਨੇ ਆਖਿਆ ਵੀ ਮਹਾਰਾਜ ਉਹ ਹਾਥੀ ਆਪਣਾ ਤੇ ਭੱਜ ਗਿਆ ਰਾਤ। ਉਹ ਆਂਹਦੇ ਕੋਈ ਗੱਲ ਨਹੀਂ, ਹਾਥੀ ਭੱਜ ਗਿਆ ਤੇ ਬੱਬਰ ਸ਼ੇਰ ਜੀ ਹੋਗਾ ਆਪਣੇ ਕੋਲ।
ਹੂੰ। ਠੀਕ ਹੈ। ਟੌਲੀਆਂ।
ਉਹ ਫਿਰ ਬਾਬੇ ਗੁਰੂ ਗੋਬਿੰਦ ਸਿੰਘ ਨੇ ਕਹਿੰਦੇ ਕਿ ਵੀ ਆਪਣੇ ਕੋਲ ਬੱਬਰ ਸ਼ੇਰ ਹੈਗਾ। ਉਹਨਾਂ ਨੇ ਫਿਰ ਬਚਿੱਤਰ ਸਿੰਘ ਨੂੰ ਨਾਗਣੀ ਦਿੱਤੀ, ਜਿਹੜੀ ਕਿ ਸੁਰ ਸਿੰਘ ਦੀ ਬਣੀ ਹੋਈ ਆ, ਬਾਬੇ ਹਰਦਿੱਤ ਨੇ ਬਣਾਈ ਆ।
ਸੁਰ ਸਿੰਘ ਦੀ ਬਣੀ ਆ। ਠੀਕ ਆ।
ਜਿਹੜਾ ਬਾਬੇ ਆਪਣਾ ਜੱਸਾ ਸਿੰਘ ਰਾਮਗੜੀਏ ਦਾ ਦਾਦਾ ਸੀ, ਉਹਦਾ ਪਿੰਡ ਵੀ ਸੁਰ ਸਿੰਘ ਆ, ਉਹਨੇ ਹੀ ਬਣਾਇਆ ਸੀ।
ਠੀਕ ਆ। ਠੀਕ ਆ ਜੀ।
ਖੰਡਾ ਜਿਹੜਾ ਅਠਾਰਾਂ ਸੌ ਦਾ ਬਾਬੇ ਦਲੀਪ ਸਿੰਘ ਨੇ ਪਾਇਆ, ਉਹ ਵੀ ਬਾਬੇ ਹਰਦਿੱਤ ਨੇ, ਹਰਦਿੱਤ ਸਿੰਘ ਨੇ ਬਣਾਇਆ, ਜਿਹੜਾ ਸੁਰ ਸਿੰਘ ਦਾ ਸੀਗਾ, ਮਿਸਤਰੀ ਸਿੰਘ।
ਸੁਰ ਸਿੰਘ ਦਾ ਮਿਸਤਰੀ ਸਿੰਘ ਸੀਗਾ।
ਅੱਛਾ ਹੈਂ ਉਹ ਆਂਹਦੇ ਇਹ ਇਹਦਾ ਜੀ ਜਨਮ ਪਿੰਡ ਤੇ ਇਹੋ ਹੀ ਆ, ਪਰ ਕੋਈ ਇਹ ਜਨਮ ਨਾਨਕੇ ਵੀ ਹੋ ਸਕਦਾ ਰਟੌਲੀ।
ਭਾਈ ਮਹਾਂ ਸਿੰਘ ਦਾ ਜਨਮ ਕਿੱਥੇ ਹੋਇਆ ਸੀ?
ਹੋਰ ਵੀ ਆਂਦੇ ਨੇ।
ਰਟੌਲ ਪਿੰਡ ਵੀ।
ਹਾਂ, ਰਟੌਲ ਨਾਨਕੇ ਸੀਗੇ,
ਨਾਨਕੇ ਉਦੋਂ ਬੱਚੇ ਨਾਨਕੇ ਵੀ ਹੁੰਦੇ ਸੀ ਜਨਮ ਉਦੋਂ ਜਨਾਨੀਆਂ
ਅੱਛਾ, ਠੀਕ ਠੀਕ ਆ।
ਨਾਨਕੇ ਵੀ ਹੋ ਸਕਦਾ ਹੈ, ਕਿਉਂਕਿ
ਚਲ ਜਾਂਦੀਆਂ।
ਦਾਦੇ ਪੜਦਾਦੇ ਦੇ ਜਿਹੜੇ ਹੈਗਾ ਵਾ ਜੱਦੀ ਘਰ ਆ ਵਾ
ਜੱਦੀ ਪਿੰਡ ਜੱਦੀ ਪੁਰਸੀ ਜਿਹੜੀ ਜਾਇਦਾਦ ਆ ਉਹ ਇਹ ਆ।
ਜ਼ਿਆਦਾ ਸੁਰ ਸਿੰਘ
ਸੁਰ ਸਿੰਘ ਨਾਨਕੇ ਰਟੌਲੀ ਆ।
ਨਾਨਕੇ।